ਸ਼ਾਮ ਦੇ ਸਮੇਂ ਸੰਤ ਇਨ੍ਹਾਂ 4 ਕੰਮਾਂ ਤੋਂ ਰੋਕਦੇ ਸੀ। ਆਉ ਜਾਣਦੇ ਹਾਂ ਕਿਵੇਂ ਭਾਗ ਸੌਂ ਜਾਂਦੇ ਨੇ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਦਾ ਲਾਈਵ ਕਥਾ ਟੀਵੀ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਧ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ਼ਾਮਾਂ ਦੇ ਸੰਧਿਆ ਦੇ ਵਕਤ ਸਾਧ ਸੰਗਤ ਇਹ ਕੰਮਾਂ ਨੂੰ ਜਿਹੜਾ ਕਰਨ ਤੋਂ ਗੁਰੇਜ਼ ਕੀਤਾ ਜਾਏ। ਜ਼ਿਆਦਾਤਰ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਕਦੀ ਵੀ ਨਾ ਧਿਆਨ ਦਿੱਤਾ ਜਾਏ, ਥੋੜ੍ਹਾ ਜਿਹਾ ਸਮਝਿਆ ਜਾਏ ਇਹਨਾਂ ਚੀਜ਼ਾਂ ਨੂੰ। ਸਾਧ ਸੰਗਤ, ਇੱਕ ਤਾਂ ਹੈ ਵੀ ਅਸੀਂ ਬਹੁਤਾ ਜ਼ਿਆਦਾ ਇਹਨਾਂ ਚੀਜ਼ਾਂ ਵੱਲ ਜਿਹੜਾ ਹੈ ਜਦੋਂ ਧਿਆਨ ਦਿੰਦੇ ਹਾਂ, ਅਟਰੈਕਟ ਹੁੰਦੇ ਹਾਂ, ਅਤੇ ਉਦੋਂ ਸਾਡਾ ਨੁਕਸਾਨ ਜਿਹੜਾ ਬਹੁਤ ਹੁੰਦਾ। ਸ਼ਾਮ ਦੇ ਸਮੇਂ ਸਾਧ ਸੰਗਤ ਲੋੜੋਂ ਵੱਧ ਖਾਧਾ ਹੋਇਆ ਸਰੀਰ ਨੂੰ ਬਹੁਤ ਦੁੱਖ ਦਿੰਦਾ ਹੈ। ਸ਼ਾਮ ਨੂੰ ਸਰੀਰ ਨੂੰ ਜਿਹੜਾ ਹੈ ਲੋੜੋਂ ਵੱਧ ਖਾਧਾ ਹੋਇਆ ਬੜਾ ਦੁੱਖ ਦੇ ਦਿੰਦਾ। ਅਤੇ ਸਤਿਗੁਰ ਕਹਿੰਦੇ ਨੇ ਸ਼ਾਮ ਨੂੰ ਓਨਾ ਕੁ ਖਾਓ ਜਿੰਨਾ ਕੁ ਜ਼ਰੂਰਤ ਹੈ। ਵਾਧੂ ਖਾਧਾ ਹੋਇਆ ਤੁਹਾਡੇ ਸਰੀਰ ਨੂੰ ਜਿਹੜਾ ਹੈ ਉਹ ਨੁਕਸਾਨ ਦੇ ਦੇਵੇਗਾ। ਜਦੋਂ ਸਰੀਰ ਨੁਕਸਾਨਿਆ ਜਾਂਦਾ ਹੈ ਤਾਂ ਫਿਰ ਇਹਨੂੰ ਰੋਗ ਚਿੰਬੜਦੇ ਨੇ, ਰੋਗ ਚਿੰਬੜਦੇ ਨੇ, ਬੰਦਾ ਦੁਖੀ ਹੁੰਦਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ। ਸ਼ਾਮ ਨੂੰ ਆਪਣੀ ਭਜਨ ਬੰਦਗੀ ਜਿੰਨੀ ਕਰਨੀ ਹੈ ਸਾਧ ਸੰਗਤ, ਉਹਦੇ ਕਰਨ ਦਾ ਇੱਕ ਟਾਈਮ ਫਿਕਸ ਕਰੋ ਜਾਂ ਫਿਰ ਜ਼ਰੂਰ ਕਰੋ, ਵਿੱਚ ਨਾਗਾ ਕਦੀ ਨਾ ਪਾਓ। ਸਾਧ ਸੰਗਤ, ਲੜਾਈ ਝਗੜਾ ਕਦੀ ਨਾ ਕਰੋ ਆਪਣੇ ਘਰ ਦੇ ਵਿੱਚ ਸ਼ਾਮਾਂ ਦੇ ਵਕਤ। ਅਤੇ ਕਹਿੰਦੇ ਜਿੰਨਾ ਹੋ ਸਕੇ ਆਪਣੇ ਸਰੀਰ ਨੂੰ ਕਾਬੂ ਵਿੱਚ ਰੱਖੋ। ਸ਼ਾਮਾਂ ਦਾ ਵਕਤ ਹੋਵੇ, ਬੇਟਾਈਮ ਸੌਂ ਜਾਈਏ ਅਤੇ ਕਹਿੰਦੇ ਸਰੀਰ ਨੂੰ ਉਹ ਵੀ ਨੁਕਸਾਨਦੇਹ ਹੈ। ਜ਼ਿਆਦਾ ਸੌਣਾ ਅਤੇ ਜ਼ਿਆਦਾ ਸਰੀਰ ਨੂੰ ਖਾਣਾ ਔਰ ਜ਼ਿਆਦਾ ਹੱਦੋਂ ਵੱਧ ਸਰੀਰ ਨੂੰ ਜਿਹੜਾ ਸਵਾਦਲੇ ਭੋਜਨ ਦੇਣਾ, ਇਹ ਸਰੀਰ ਦੀ ਸਭ ਤੋਂ ਵੱਡੀ ਜਿਹੜੀ ਹਾਨੀ ਹੈ। ਅਤੇ ਮੇਰੇ ਸਤਿਗੁਰੂ ਕਹਿੰਦੇ ਨੇ ਇਹ ਚੀਜ਼ ਕਦੀ ਨਹੀਂ ਹੋਣੀ ਚਾਹੀਦੀ। ਸਤਿਗੁਰ ਕਹਿੰਦੇ ਨੇ ਜੇਕਰ ਇਹ ਚੀਜ਼ ਹੁੰਦੀ ਹੈ ਤਾਂ ਕਹਿੰਦੇ ਬਹੁਤ ਵੱਡਾ ਨੁਕਸਾਨ ਜਿਹੜਾ ਨਾ ਸਾਡਾ ਹੁੰਦਾ ਹੈ। ਸੋ ਪਿਆਰਿਓ, ਕਹਿੰਦੇ ਇਹ ਚੀਜ਼ ਕਦੀ ਨਾ ਹੋਵੇ। ਹੁਣ ਬੇਨਤੀਆਂ ਕਰਾਂ, ਜਿਤ ਖਾਧੈ ਤਨ ਪੀੜੀਐ ਮਨ ਮਹਿ ਚੱਲੈ ਵਿਕਾਰ। ਸਤਿਗੁਰ ਕਹਿੰਦੇ ਨੇ ਜਿਹੜਾ ਭੋਜਨ ਖਾਧਿਆਂ ਤੇਰੇ ਮਨ ਨੂੰ ਵਿਕਾਰ ਚਿੰਬੜ ਜਾਣ, ਤੇਰੇ ਤਨ ਦੇ ਅੰਦਰ ਵਿਕਾਰ ਪੈਦਾ ਹੋ ਜਾਣ, ਮਨ ਦੇ ਅੰਦਰ ਹੋਰ ਵਿਚਾਰਾਂ ਚੱਲ ਪੈਣ, ਕਹਿੰਦੇ ਭਲਿਆ ਇਹ ਗੱਲ ਯਾਦ ਰੱਖ, ਕਹਿੰਦੇ ਐਸਾ ਖਾਣਾ ਵੀ ਤੇਰੇ ਲਈ ਧਿਰਕਾਰ ਯੋਗ ਹੈ। ਐਸਾ ਖਾਣਾ ਵੀ ਤੂੰ ਕੀ ਖਾ ਕੇ ਕਰੇਂਗਾ, ਐਸਾ ਖਾਣਾ ਵੀ ਤੂੰ ਖਾਵੇਂ ਤੇ ਕੀ ਖਾਵੇਂ, ਕਹਿੰਦੇ ਜਿਹੜਾ ਖਾਣਾ ਖਾਧਿਆਂ ਤੈਨੂੰ ਜਿਹੜਾ ਤੇਰਾ ਜੀਵਨ ਧਿਰਕਾਰ ਹੋ ਜਾਏ। ਅਤੇ ਕਹਿੰਦੇ ਇਹ ਕੰਮ ਕਦੀ ਨਾ ਕਰ, ਇਹ ਗੱਲ ਕਦੀ ਨਾ ਹੋਵੇ। ਸੋ ਸੱਜਣਾ, ਤੈਨੂੰ ਇਸ ਗੱਲ ਦਾ ਜਿਹੜਾ ਨਾ ਧਿਆਨ ਰੱਖਣਾ ਚਾਹੀਦਾ, ਤੈਨੂੰ ਇਸ ਗੱਲ ਦੇ ਉੱਪਰ ਜਿਹੜਾ ਆਪਣਾ ਧਿਆਨ ਹੋਵੇ ਪਏ ਭਲਿਆ, ਅਤੇ ਤੈਨੂੰ ਤੇਰੇ ਜੀਵਨ ਦਾ ਜਿਹੜਾ ਸਭ ਤੋਂ ਵੱਡਾ ਰਹੱਸ, ਤੇਰੇ ਜੀਵਨ ਦੀ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ, ਲੋੜ ਹੈ, ਉਹ ਇੰਨੀ ਕੁ ਹੈ ਤੇਰਾ ਜੀਵਨ ਜਿਹੜਾ ਸੁਖਾਲਾ ਰਹੇ।
ਤੇਰਾ ਸਰੀਰ ਤੰਦਰੁਸਤ ਹੈ, ਤੈਨੂੰ ਸਭ ਕੁਝ ਚੰਗਾ ਲੱਗੇਗਾ। ਤੈਨੂੰ ਭੋਜਨ ਦੀ ਇਸ ਕਰਕੇ ਜ਼ਰੂਰਤ ਹੈ ਕਿਉਂਕਿ ਭੋਜਨ ਦੇ ਵਿੱਚ ਜਿਹੜੇ ਤੱਤ ਨੇ ਉਹ ਤੇਰੇ ਸਰੀਰ ਨੂੰ ਜਿਉਣ ਵਾਸਤੇ ਬਹੁਤ ਵਧੀਆ ਨੇ। ਸੋ ਇੰਨਾ ਕੁ ਖਾ ਜਿੰਨੀ ਕੁ ਤੇਰੇ ਸਰੀਰ ਨੂੰ ਲੋੜ ਹੈ। ਹੱਦੋਂ ਵੱਧ ਖਾਧਾ ਹੋਇਆ ਵੀ ਸਰੀਰ ਨੁਕਸਾਨਦੇਹ ਹੈ। ਸੋ ਭਲਿਆ ਯਾਦ ਰੱਖ, ਸਰੀਰ ਤੰਦਰੁਸਤ ਤਾਂ ਤੂੰ ਭਜਨ ਬੰਦਗੀ ਵੀ ਕਰੇਗਾ, ਜੇ ਸਰੀਰ ਤੰਦਰੁਸਤ ਨਹੀਂ ਤੇ ਤੈਨੂੰ ਭਾਈ ਫਿਰ ਕੁਝ ਚੰਗਾ ਕਿਵੇਂ ਲੱਗੇਗਾ? ਸ਼ਾਮਾਂ ਦੇ ਵਕਤ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਏ। ਸੰਤ ਮਹਾਂਪੁਰਸ਼ ਇਸ ਕਰਕੇ ਕਹਿੰਦੇ ਸੀ, ਕਹਿੰਦੇ ਜਿਹੜਾ ਬੰਦਾ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਦਾ ਉਹਦੇ ਭਾਗ ਸੌਂ ਜਾਂਦੇ ਨੇ। ਜਿਹੜਾ ਬੰਦਾ ਆਪ ਹੀ ਸੌਂ ਗਿਆ ਸੋ ਉਹਦੇ ਭਾਗ ਤੇ ਆਪ ਹੀ ਸੌਣੇ ਨੇ। ਸੋ ਇਸ ਕਰਕੇ ਭਾਈ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖੀਏ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।